ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ ਸੁਖਮਨ ਰਾਮਗੜੀਆ ਇੱਕ ਵਾਰੀ ਫਿਰ ਤੋਂ ਹਾਜ਼ਰ ਹਾਂ ਬਿਲਕੁਲ ਫਰੈਸ਼ ਔਰ ਡਾਇਰੈਕਟ ਰਿਕਰੂਟਮੈਂਟ ਦੀ ਅਪਡੇਟ ਲੈ ਕੇ। ਦੋਸਤੋ, ਡਿਸਟ੍ਰਿਕਟ ਐਂਡ ਸੈਸ਼ਨ ਜੱਜ SAS ਨਗਰ ਵੱਲੋਂ ਦੋਸਤੋ, ਨਿਊ ਰਿਕਰੂਟਮੈਂਟ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਅਫੀਸ਼ੀਅਲ ਵੈਬਸਾਈਟ ਤੇ ਜਾਰੀ ਹੋ ਚੁੱਕਿਆ। ਗਰੁੱਪ ਡੀ ਦੀਆਂ ਪੋਸਟਾਂ ਆ ਚੁੱਕੀਆਂ ਨੇ। ਬਿਲਕੁਲ ਸਿੱਧੀ ਭਰਤੀ ਰਹਿਣ ਵਾਲੀ ਆ। ਇਸ ਭਰਤੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੌੜ ਜਾਂ ਐਗਜ਼ਾਮ ਕੰਡਕਟ ਨਹੀਂ ਕਰਵਾਇਆ ਜਾਵੇਗਾ। ਡਾਇਰੈਕਟ ਰਿਕਰੂਟਮੈਂਟ ਇਹ ਰਹਿਣ ਵਾਲੀ ਹੈ। ਬਹੁਤ ਹੀ ਸ਼ਾਨਦਾਰ ਮੌਕਾ ਆ ਚੁੱਕਿਆ। ਮੁੰਡੇ ਤੇ ਕੁੜੀਆਂ ਦੋਨੋਂ ਇਸ ਫਾਰਮ ਨੂੰ ਭਰ ਸਕਦੇ ਨੇ। ਆਲ ਪੰਜਾਬ ਕੈਂਡੀਡੇਟ ਇਸ ਦੇ ਵਿੱਚ ਆਪਣਾ ਫਾਰਮ ਭਰ ਸਕਦੇ ਨੇ। ਸੋ ਕਿੰਨੀ ਵੈਕੈਂਸੀ, ਕੌਣ ਕੌਣ ਅਪਲਾਈ ਕਰ ਸਕਦਾ ਹੈ, ਇਹਦੇ ਕ੍ਰਾਈਟੇਰੀਆ ਕੀ ਹੋਵੇਗਾ ਤੇ ਬਾਕੀ ਜਿਹੜੀ ਜ਼ਰੂਰੀ ਜਾਣਕਾਰੀ ਇਸ ਨੋਟੀਫਿਕੇਸ਼ਨ ਦੇ ਵਿੱਚ ਆਊਟ ਕੀਤੀ ਗਈ ਹੈ, ਸਾਰੀ ਹੀ ਜਾਣਕਾਰੀ ਡਿਟੇਲ ਦੇ ਵਿੱਚ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਿਹਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਸਾਡਾ YouTube channel ਜਿਹੜਾ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਇਸ ਚੈਨਲ ਤੇ ਮੈਂ ਆਨਲਾਈਨ ਫਾਰਮਾਂ ਦੇ ਨਾਲ ਨਾਲ ਆਫਲਾਈਨ ਫਾਰਮਾਂ ਦੀ ਜਾਣਕਾਰੀ ਵੀ ਜਿਹੜੀ ਹੈ ਟਾਈਮ ਟੂ ਟਾਈਮ ਅਪਡੇਟ ਕਰਦਾ ਰਹਿਣਾ। ਵੀਡੀਓ ਤੁਸੀਂ ਲਾਸਟ ਤੱਕ ਜਿਹੜੀ ਜ਼ਰੂਰ ਵਾਚ ਕਰ ਲੈਣੀ ਹੋਵੇਗੀ, ਜਿਹਦੇ ਨਾਲ ਸਾਰੇ ਡਾਊਟ ਤੁਹਾਡੇ ਕਲੀਅਰ ਹੋ ਜਾਣਗੇ। ਬਾਕੀ ਇੰਡੀਆ ਲੈਵਲ ਤੇ ਔਰ ਪੰਜਾਬ ਲੈਵਲ ਤੇ ਹੋਰ ਵੀ ਵੈਕੈਂਸੀਜ਼ ਨਿਕਲੀਆਂ ਹੋਈਆਂ ਨੇ। ਜੇਕਰ ਤੁਸੀਂ ਉਹਨਾਂ ਨੂੰ ਵੇਖਣਾ ਜਾਂ ਭਰਨਾ ਚਾਹੁੰਦੇ ਹੋ ਉਸ ਘਰੇ ਬੈਠੇ ਆਪਣਾ ਫਾਰਮ, ਤਾਂ ਦੋਸਤੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤੇ ਹੋਏ ਨੇ, ਜਾ ਕੇ ਚੈੱਕ ਆਊਟ ਕਰਕੇ ਤੁਸੀਂ ਸਾਡੇ ਕੋਲ ਘਰੇ ਬੈਠੇ ਵੀ ਆਪਣਾ ਫਾਰਮ ਭਰਵਾ ਸਕਦੇ ਹੋ। ਸੋ ਆਓ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਜੀ ਸ਼ੁਰੂ। ਸਭ ਤੋਂ ਪਹਿਲਾ ਡਿਪਾਰਟਮੈਂਟ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, Office of the District and Session Judge SAS ਨਗਰ ਵੱਲੋਂ ਪਬਲਿਕ ਨੋਟਿਸ ਜਿਹੜਾ ਆਊਟ ਕਰ ਦਿੱਤਾ ਗਿਆ ਵਾ, ਐਪਲੀਕੇਸ਼ਨ ਇਨਵਾਈਟ ਕਰ ਦਿੱਤੀਆਂ ਗਏ ਨੇ। ਇਹਦੇ ਵਿੱਚ ਦੋਸਤੋ ਟੋਟਲ ਪੋਸਟਾਂ ਰਹਿਣਗੀਆਂ 34 ਪੋਸਟਾਂ। ਪੋਸਟਾਂ ਕਿਹੜੀਆਂ ਨੇ? ਪੀਅਨ ਅਤੇ ਚੌਂਕੀਦਾਰ ਦੀਆਂ ਦੋ ਤਰ੍ਹਾਂ ਦੀਆਂ ਪੋਸਟਾਂ ਆਊਟ ਕਰ ਦਿੱਤੇ। ਰੈਗੂਲਰ ਬੇਸ ਤੇ ਇਹ ਪੋਸਟਾਂ ਦੋਸਤੋ ਰਹਿਣ ਵਾਲੀਆਂ ਨੇ। ਬਹੁਤ ਹੀ ਸ਼ਾਨਦਾਰ ਮੌਕਾ ਆ ਚੁੱਕਿਆ, ਪੱਕੀ ਸਰਕਾਰੀ ਨੌਕਰੀ ਰਹਿਣ ਵਾਲੀ ਹੈ। ਸਭ ਤੋਂ ਪਹਿਲਾਂ ਦੋਸਤੋ, ਨੇਮ ਆਫ the post, peon ਅਤੇ ਚੌਂਕੀਦਾਰ ਦੀਆਂ ਪੋਸਟਾਂ ਰਹਿਣਗੀਆਂ। 34 ਪੋਸਟਾਂ ਆਊਟ ਕਰ ਦਿੱਤੀਆਂ ਗਈਆਂ ਨੇ। ਜਿਵੇਂ ਕਿ ਕੈਟਾਗਰੀ ਵਾਈਜ਼ ਪੋਸਟਾਂ ਦੀ ਡਿਟੇਲ ਕੁਝ ਇਸ ਪ੍ਰਕਾਰ ਹੈ। ਜਨਰਲ ਦੇ ਵਿੱਚ ਸੱਤ ਪੋਸਟਾਂ, ਜਨਰਲ ਵੂਮਨ ਦੀਆਂ ਪੰਜ ਪੋਸਟਾਂ, ਜਨਰਲ EWS ਦੇ ਵਿੱਚ ਦੋ ਪੋਸਟਾਂ ਨੇ, ਜਨਰਲ EWS woman ਦੀਆਂ ਦੋ ਪੋਸਟਾਂ ਨੇ, SC MNB ਦੇ ਵਿੱਚ ਤਿੰਨ ਪੋਸਟਾਂ ਨੇ, SC RNO ਦੇ ਵਿੱਚ ਤਿੰਨ ਪੋਸਟਾਂ, SCW woman ਦੀਆਂ ਤਿੰਨ ਪੋਸਟਾਂ ਆਊਟ ਕਰ ਦਿੱਤੀਆਂ ਗਈਆਂ ਨੇ। ਬਾਕੀ PWD candidate ਜਿਹੜੇ ਰਹਿਣਗੇ, ਇੱਕ ਪੋਸਟ ਹੈ ਇਹਨਾਂ ਦੀ, PW ਲੋਕੋਮੋਟਿਵ W, ਇਹ ਕੈਟਾਗਰੀ ਹਿਸਾਬ ਨਾਲ ਪੋਸਟਾਂ ਚੈੱਕ ਆਊਟ ਕਰ ਲੈਣੀਆਂ ਹੋਣਗੀਆਂ PWD ਦੀਆਂ। ਐਕਸ ਸਰਵਿਸਮੈਨ ਦੀ ਇੱਕ ਪੋਸਟ ਹੋਵੇਗੀ, ਐਕਸ ਸਰਵਿਸਮੈਨ SC MNB ਦੀ ਇੱਕ ਪੋਸਟ ਹੈ, ਐਕਸ ਸਰਵਿਸਮੈਨ SC RNO ਦੀ ਇੱਕ ਪੋਸਟ ਹੋਵੇਗੀ, ਐਕਸ ਸਰਵਿਸਮੈਨ ਵੂਮਨ ਦੀ ਦੋ ਪੋਸਟਾਂ ਦੋਸਤੋ ਆਊਟ ਕਰ ਦਿੱਤੀਆਂ ਗਈਆਂ ਨੇ। ਸਪੋਰਟਸ ਪਰਸਨ ਇੱਕ ਹੈਗੇ ਨੇ, ਸਪੋਰਟਸਮੈਨ ਵੂਮਨ ਦੀ ਇੱਕ ਪੋਸਟ ਦੋਸਤੋ ਆਊਟ ਕਰ ਦਿੱਤੀ ਗਈ ਹੈ। ਅੱਗੇ ਜੇਕਰ ਮੈਂ ਗੱਲ ਕਰਾਂ ਪੇ ਸਕੇਲ ਦੀ, ਪੇ ਸਕੇਲ ਬਹੁਤ ਹੀ ਸ਼ਾਨਦਾਰ ਰਹੇਗਾ। 18,000 ਰੁਪਈਆ ਮਹੀਨਾ ਦੋਸਤੋ ਤੁਹਾਡੀ ਸੈਲਰੀ ਰਹਿਣ ਵਾਲੀ, ਜੋ ਕਿ ਬਹੁਤ ਹੀ ਸ਼ਾਨਦਾਰ ਮੌਕਾ ਆ ਚੁੱਕਾ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਕ੍ਰਾਈਟੇਰੀਆ ਦੀ ਜੇਕਰ ਮੈਂ ਗੱਲ ਕਰਾਂ, ਪੰਜਾਬੀ ਭਾਸ਼ਾ ਦੀ ਜਾਣਕਾਰੀ ਹੋਵੇ, ਮਿਡਲ ਕਲਾਸ ਤੁਸੀਂ ਪੜ੍ਹੀ, 8ਵੀਂ ਕਲਾਸ ਤੁਸੀਂ ਪਾਸ ਆਊਟ ਤੋਂ ਇਹ ਵੈਕੈਂਸੀ ਤੁਸੀਂ ਭਰ ਸਕਦੇ ਹੋ। ਬਹੁਤ ਹੀ ਸ਼ਾਨਦਾਰ ਮੌਕਾ ਆ ਚੁੱਕਿਆ। ਏਜ ਲਿਮਟ ਦੀ ਜੇਕਰ ਮੈਂ ਗੱਲ ਕਰ ਲਵਾਂ, 18 ਤੋਂ 35 ਸਾਲ ਵਾਲੇ ਕੈਂਡੀਡੇਟ ਇਸ ਦੇ ਵਿੱਚ ਅਪਲਾਈ ਕਰ ਸਕਦੇ ਨੇ।
ਅੱਗੇ ਦੋਸਤੋ, ਤੁਹਾਡੇ ਇੰਟਰਵਿਊ ਦੀ ਡਿਟੇਲ ਕੁਝ ਇਸ ਪ੍ਰਕਾਰ ਹੈ, ਕਿਉਂਕਿ ਇਸ ਭਰਤੀ ਦੇ ਵਿੱਚ ਡਾਇਰੈਕਟ ਇੰਟਰਵਿਊ ਦੇ ਆਧਾਰ ਤੇ ਤੁਹਾਡੀ ਭਰਤੀ ਰਹੇਗੀ। ਸੋ ਇੰਟਰਵਿਊ ਦੀ ਡਿਟੇਲ ਕੁਝ ਇਸ ਪ੍ਰਕਾਰ ਹੈ। ਜਿਨ੍ਹਾਂ ਦਾ ਨਾਮ A ਤੋਂ C ਦੇ ਵਿੱਚ ਆਉਂਦਾ, 26/5/2025 ਨੂੰ ਇੰਟਰਵਿਊ ਕੰਡਕਟ ਕਰਵਾਇਆ ਜਾਵੇਗਾ। D ਤੋਂ G ਵਾਲੇ ਕੈਂਡੀਡੇਟ ਜਾਣਗੇ 27/5/2025 ਨੂੰ। H ਤੋਂ J ਵਾਲੇ ਕੈਂਡੀਡੇਟ ਜਾਣਗੇ 28/5/25 ਨੂੰ ਤੇ K ਤੋਂ M ਵਾਲੇ ਕੈਂਡੀਡੇਟ ਜਾਣਗੇ 29/5/2025 ਨੂੰ। N ਤੋਂ Q ਵਾਲੇ ਕੈਂਡੀਡੇਟ 31/5/2025 ਨੂੰ ਜਾਣਗੇ ਤੇ R, ਜਿਨ੍ਹਾਂ ਦਾ ਨਾਮ R ਤੋਂ ਆਉਂਦਾ, 2/6/2025 ਨੂੰ ਉਹਨਾਂ ਦਾ ਇੰਟਰਵਿਊ ਕੰਡਕਟ ਕਰਵਾਇਆ ਜਾਵੇਗਾ। S ਵਾਲੇ ਕੈਂਡੀਡੇਟ ਜਾਣਗੇ 3/6/25 ਨੂੰ ਤੇ T ਤੋਂ Z ਵਾਲੇ ਜਾਣਗੇ 4/6/2025 ਨੂੰ। ਦੋਸਤੋ, ਤੁਹਾਡਾ ਉੱਥੇ ਇੰਟਰਵਿਊ ਕੰਡਕਟ ਕਰਵਾਇਆ ਜਾਵੇਗਾ। ਇਸ ਭਰਤੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੌੜ ਜਾਂ ਐਗਜ਼ਾਮ ਨਹੀਂ ਹੁੰਦਾ। ਸੋ ਬਹੁਤ ਹੀ ਸ਼ਾਨਦਾਰ ਮੌਕਾ। ਐਲੀਜੀਬਲ ਕੈਂਡੀਡੇਟ, 8ਵੀਂ ਪਾਸ ਤੇ ਆਲਮੋਸਟ ਸਾਰਿਆਂ ਨੇ ਕੀਤੀ ਹੁੰਦੀ ਹੈ, 18 ਤੋਂ 35 ਸਾਲ ਉਮਰ ਹੈ। ਬਹੁਤ ਹੀ ਸ਼ਾਨਦਾਰ ਮੌਕਾ, ਆਪਣਾ ਫਾਰਮ ਜ਼ਰੂਰ ਭਰ ਲੈਣਾ ਹੋਵੇਗਾ। ਨੋ TA DA ਦੀ ਫੈਸਿਲਿਟੀ ਇਸ ਭਰਤੀ ਦੇ ਵਿੱਚ ਬਿਲਕੁਲ ਵੀ ਨਹੀਂ ਹੈ, ਖਾਸ ਧਿਆਨ ਰੱਖਿਆ ਜਾਵੇ। 17/5/25 ਤੱਕ ਆਪਣਾ ਫਾਰਮ ਤੁਸੀਂ ਭਰ ਲੈਣਾ ਹੋਵੇਗਾ। ਅੱਗੇ ਦੋਸਤੋ, ਇਹਦੇ ਵਿੱਚ ਦੱਸਿਆ ਕਿ number of vacancies may be increase or decrease, ਵਧਾਈਆਂ ਜਾਂ ਘਟਾਈਆਂ ਵੀ ਜਾ ਸਕਦੇ ਨੇ। ਬਾਕੀ ਨੋਟੀਫਿਕੇਸ਼ਨ ਚੰਗੀ ਤਰ੍ਹਾਂ ਰੀਡ ਆਊਟ ਦੋਸਤੋ ਕਰ ਲੈਣਾ ਤੁਸੀਂ, ਫਿਰ ਹੀ ਆਪਣਾ ਫਾਰਮ ਜਿਹੜਾ ਭਰ ਲੈਣਾ ਹੋਵੇਗਾ। ਬਾਕੀ ਇੰਡੀਆ ਲੈਵਲ ਤੇ ਔਰ ਪੰਜਾਬ ਲੈਵਲ ਤੇ ਹੋਰ ਵੀ ਵੈਕੈਂਸੀਜ਼ ਨਿਕਲੇ ਹੋਏ ਨੇ। ਜੇਕਰ ਭਰਨਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ, ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤੇ ਹੋਏ ਨੇ, ਜਾ ਕੇ ਚੈੱਕ ਆਊਟ ਕਰਕੇ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਉਹਦੇ ਵਿੱਚ WhatsApp group ਦਾ ਲਿੰਕ, Instagram group ਦਾ ਲਿੰਕ ਔਰ ਬਾਕੀ ਸਾਰੇ ਲਿੰਕ ਦਿੱਤੇ ਹੋਏ ਨੇ, ਜਿਨ੍ਹਾਂ ਨਾਲ ਤੁਸੀਂ ਜੁੜ ਕੇ, ਟੈਲੀਗ੍ਰਾਮ ਗਰੁੱਪ ਦਾ ਵੀ ਲਿੰਕ ਦਿੱਤਾ ਅੱਜ, ਜਿਨ੍ਹਾਂ ਨਾਲ ਤੁਸੀਂ ਜੁੜ ਕੇ ਡੇਲੀ ਜੌਬਸ ਅਲਰਟ ਨਾਲ ਜੁੜ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ। ਹੁਣ ਮਿਲਦੇ ਕਿਸੇ ਨੈਕਸਟ ਅਪਡੇਟ ਨਾਲ, ਕਿਸੇ ਨੈਕਸਟ ਭਰਤੀ ਦੇ ਨਾਲ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।